ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Simran Kitchen and Vlog ਤੇ। ਅੱਜ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ ਤੇ ਨਾਲ ਹੀ ਆਪਾਂ ਵਲੌਗ ਬਣਾਵਾਂਗੇ। ਨਾਲ ਹੀ ਆਪਾਂ ਇੱਧਰ ਜਿਹੜਾ ਵਾ ਕਾਲੀ ਦਾਲ ਨੂੰ ਤੜਕਾ ਲਗਾਉਣ ਦੇ ਸੀ। ਆਪਾਂ ਧਰੀ ਸੀ ਸਾਬਤ ਮਸਰਾਂ ਦੀ ਦਾਲ। ਦਾਲ ਬਣ ਕੇ ਤਿਆਰ ਹੋ ਗਈ ਸੀ। ਇੱਧਰ ਮੈਂ ਤੜਕੇ ਦੀ ਤਿਆਰੀ ਕਰਨ ਡਈ ਤੇ ਤੜਕਾ ਥੋੜ੍ਹਾ ਜਿਹਾ ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਕਰ ਲਿਆ ਸੀ। ਤੇਲ ਆਪਾਂ ਸਰ੍ਹੋਂ ਦਾ ਪਾਇਆ ਤੇ ਉੱਧਰ ਆਪਾਂ ਸਾਰਾ ਪਿਆਜ਼ ਪੂਜ ਕੱਟ ਕੇ, ਮੇਥੀ ਸੁੱਕੀ ਵਾਲੀ, ਜੀਰਾ, ਸਾਰਾ ਕੁਛ ਇੱਕੇ ਸਾਥ ਰੱਖ ਲਿਆ। ਤੇ ਲਾਲ ਮਿਰਚਾਂ ਹਰੀਆਂ ਨਹੀਂ ਸੀ ਤੇ ਮੈਂ ਇੱਧਰ ਚਿੱਲੀ ਫਲੇਕਸ ਥੋੜ੍ਹੇ ਜਿਹੇ ਪਏ ਸੀ, ਉਹ ਵੀ ਵਿੱਚੇ ਪਾ ਤੇ। ਪਹਿਲਾਂ ਸਭ ਤੋਂ ਆਪਾਂ ਜੀਰਾ ਪਾਇਆ, ਫਿਰ ਪਿਆਜ਼ ਤੇ ਅਦਰਕ ਵਿੱਚੇ ਕੱਟਿਆ ਹੋਇਆ ਪਾ ਤਾ। ਲਸਣ ਮੈਂ ਨਹੀਂ ਪਾਇਆ ਸੀ ਕਿਉਂਕਿ ਲਸਣ ਛਿੱਲਣ ਵਿੱਚ ਨਾ ਬਹੁਤ ਦੇਰੀ ਹੋ ਜਾਂਦੀ ਤੇ ਥੋੜ੍ਹਾ ਜਲਦੀ ਸੀ ਸਾਨੂੰ, ਇਸੇ ਕਰਕੇ ਜਲਦੀ ਜਲਦੀ ਮੈਂ ਤੜਕਾ ਜਿਹੜਾ ਭੁੰਨ ਲਿਆ। ਜੇ ਤੁਸੀਂ ਲਸਣ ਪਾਉਣਾ ਚਾਹੋ ਤੇ ਪਾ ਸਕਦੇ ਆ। ਵੈਸੇ ਮੈਂ ਲਸਣ ਦਾ ਪੇਸਟ ਰੱਖਿਆ ਹੋਇਆ, ਮੈਂ 1 ਚਮਚ ਲਸਣ ਦਾ ਪੇਸਟ ਪਾ ਤਾ ਸੀ। ਤੇ ਤੜਕਾ ਵੀ ਇੱਧਰ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ ਸੀ, ਭੁੱਜ ਕੇ ਤੜਕਾ ਲਾਲ ਹੋਣ ਡਿਆ ਸੀ। ਉੱਧਰ ਮੈਂ ਟਮਾਟਰ ਕੱਟ ਕੇ ਰੱਖੇ ਹੋਏ ਸੀ ਤੇ ਟਮਾਟਰ ਕੱਟ ਕੇ ਉੱਧਰ ਵੰਸ਼ ਨੇ ਹਜੇ ਉੱਠਿਆ ਸੀ, ਉਹਦੀ ਵੀ ਤਿਆਰੀ ਕਰਵਾਉਣੀ ਸੀ, ਉਹਨੂੰ ਬਰੱਸ਼ ਬਰੁਸ਼ ਕਰਾਉਣਾ ਸੀ। ਤੇ ਨਾਲ ਹੀ ਨਾਲ ਮੈਂ ਦੋਨੇ ਕੰਮ ਕਰਨ ਡਈ ਸੀ, ਇੱਧਰ ਤੜਕਾ ਭੁੰਨਣ ਡਈ ਸੀ, ਉੱਧਰ ਵੰਸ਼ ਨੂੰ ਵੀ ਦੇਖਣ ਜਾਣਾ ਪੈਣ ਡਿਆ ਸੀ। ਤੇ ਇੱਧਰ ਆਪਾਂ ਮੇਥੀ ਵੀ ਪਾਤੀ ਵਿੱਚ, ਤੜਕਾ ਆਪਣਾ ਬਿਲਕੁਲ ਤਿਆਰ ਹੋ ਚੁੱਕਿਆ ਵਾ। ਉੱਧਰ ਆਪਾਂ ਦਾਲ ਦੇਖਦੇ ਹਾਂ ਖੋਲ੍ਹ ਕੇ, ਦਾਲ ਵੀ ਇੱਧਰ ਦੇਖੋ ਬਣ ਕੇ
ਮੈਂ ਨਾਲੀ 'ਚ ਬ੍ਰੇਕ ਲਾ ਕੇ ਰੱਖੀ, ਸਾਈਕਲ ਫੇਰ ਵੱਜ ਗਿਆ। ਫੇਰ ਵੱਜ ਰਿਹਾ ਮੇਰਾ ਨਾਲੀ ਕੁਝ ਬਚ ਲਿਆ। ਚੱਲ ਹੁਣ ਫਿਰ ਨਹਾਣਾ।
ਵੰਸ਼ ਤੇ ਜਦੋਂ ਉੱਠਿਆ ਤੇ ਵੰਸ਼ ਦੇ ਦੋਸਤ ਆ ਚੁੱਕੇ ਆ ਨਾ। ਵੰਸ਼, ਦੋਸਤ ਆ ਗਏ ਆ ਤੇ ਵੰਸ਼ ਹੁਣ ਚੱਲਿਆ ਬਰੱਸ਼ ਕਰਨ। ਕਰ ਲੈ, ਕਰ ਲੈ। ਨਹੀਂ, ਨਹੀਂ, ਅੱਧਾ ਪੌਣਾ ਘੰਟਾ ਨਹੀਂ, ਹੁਣ 10 ਮਿੰਟ ਚ ਆ ਜਾਣਾ ਬਰੱਸ਼ ਕਰਕੇ। ਲੈਪਟਾਪ ਚਾਰਜ ਕਰ ਲੈਣਾ ਸੀ ਨਾ।
ਚਾਰਜ ਤਾਂ ਲਗਾਇਆ ਸੀ, ਪਰ ਚਾਰਜ ਨਹੀਂ।
ਠੀਕ ਹੈ। ਹੋਰ ਤੁਸੀਂ ਕੀ ਕੀਤਾ ਜਦੋਂ ਕੱਲ੍ਹ ਮੀਂਹ ਹਨੇਰੀ ਆਇਆ?
ਮੈਂ ਟਿਊਸ਼ਨ ਤੇ ਜਾਵਾਂ।
ਤੋਂ?
ਹਾਂਜੀ।
ਤੇ ਅੱਜ ਕੀ ਟਿਊਸ਼ਨ ਦੀ ਛੁੱਟੀ ਆ?
ਅੱਜ? ਹਾਂ, ਅੱਜ ਖੁੱਲ੍ਹੀ ਛੁੱਟੀ।
ਮੈਂ ਧੋਣ ਵਾਸਤੇ ਰੱਖੀ ਸੀ, ਮੈਂ ਤਾਂ ਇੱਧਰ ਲੈ ਆਈ। ਕੱਪੜੇ ਧੋ ਲਏ ਸੀ ਤੇ ਆਹ ਸ਼ਰਟ ਰਹਿ ਗਈ। ਹਾਂ।
ਮੈਮ ਆਂਹਦੇ ਨਹੀਂ, ਨਹੀਂ, ਮੈਂ ਨਹੀਂ ਛੁੱਟੀ ਕਰਨੀ, ਤੁਸੀਂ ਮਤਲਬ ਛੁੱਟੀ ਆਉਣਾ ਤੁਸੀਂ। ਮੰਮਾ ਆਂਹਦੇ ਮੈਮ ਨੂੰ ਜੋ ਕਹਿਣਾ ਕਹਿਣ ਦੇ, ਕਿਉਂਕਿ ਮੈਮ ਇੰਨੀ ਮਾਰਦੀ ਕਿਤੇ।
ਹੈਂ?
ਮਾਰਦੀ ਆ, ਇਹ ਤੇ ਚੰਗੀ ਗੱਲ
ਕਿਹੜਾ ਕਿਹੜਾ ਸਬਜੈਕਟ ਪੜ੍ਹਾਉਂਦੀ ਆ ਟੋਟਲ? ਹਾਂ ਬੇਟਾ।
ਟੋਟਲ ਸਬਜੈਕਟ ਪੜ੍ਹਾਉਂਦੀ ਆ।
ਮਤਲਬ ਸਾਰੇ ਸਬਜੈਕਟਸ ਕਰਾਉਂਦੀ ਆ?
ਸਬਜੈਕਟ ਜਿਹੜੇ ਮਤਲਬ ਇੱਕ ਸਾਡਾ ਨਾ ਉੱਥੇ ਪੜ੍ਹਦਾ ਮਤਲਬ ਨਾ ਪਵਨ, ਉਹ ਬੜਾ ਸਾਡੇ ਸਕੂਲ ਦੀ ਕਲਾਸ ਸੀ। ਪਹਿਲਾਂ ਹੀ ਉੱਠੇ ਸਵੇਰੇ, ਉੱਠ ਕੇ ਤੇ ਅਸੀਂ ਸਾਫ਼ ਸਫਾਈ ਕਰ ਲਈ। ਮੰਮਾ ਫਿਰ ਉਹ ਪਏ ਸੀ ਨਾ ਲੰਮੇ, ਲੰਮੇ ਪੈ, ਮੰਮਾ ਉੱਠ ਗਏ, ਚਾਹ ਪੀਤੀ, ਚਾਹ ਪੀ ਕੇ ਵਿਹਲੇ ਹੋ ਗਏ, ਨਹਾ ਕੇ ਟਾਈਮ ਹੀ ਨਹੀਂ ਮਿਲਿਆ। ਰੋਟੀ ਖਾਣ ਦਾ ਟਾਈਮ।
ਨਵਦੀਪ, ਆਵਾਜ਼ ਘੱਟ ਕਰੋ। ਦੇਖ ਲਾ, ਬਰੱਸ਼ ਕਰਕੇ ਦੇਖ ਲਈ।
ਆ ਗਿਆ ਬਰੱਸ਼। ਟੂਥਪੇਸਟ ਨਹੀਂ ਨਾ ਲੱਗੀ।
ਨਿਕਲਣ ਦੀ। ਤੈਨੂੰ ਆਹੀ ਪੇਸਟ ਕਿਉਂ ਪਸੰਦ ਆ?
ਆਹ ਵਧੀਆ ਲੱਗਦੀ।
ਅਰੇ, ਖਾਲੀ ਮਿੱਠੀ ਹੁੰਦੀ ਆ।
ਮਿੱਠੀ ਖਾਣੀ ਆ ਤੂੰ?
ਦੰਦਾਂ ਤੇ ਕਰਨੀ ਆ, ਕੁੱਟ-ਕੁੱਟ ਕੇ ਕੱਢ ਇਹਨੂੰ। ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਹੱਥ ਨਾਲ ਦਬਾ, ਹੱਥ ਨਾਲ ਦਬਾ।
ਉਹ ਪਾਵਰਫੁਲ, ਉਹ ਦੇ, ਉਹ ਗ੍ਰੇਟ।
ਵੇਖੀ ਹੁਣ। ਇਹੋ ਹੀ ਤਰੀਕਾ।
ਆ ਮੈਂ ਕੀਤਾ ਵਾ।
ਮੰਮਾ ਵਾਲਾ ਹੀ ਲਾਉਣਾ ਪੈਣਾ ਵਾ।
ਵੇਲਣ ਨਾਲ ਕੀਤਾ ਸੀ।
ਵੇਲਣੇ ਨਾਲ ਨਹੀਂ ਲੱਗਣਾ।
ਵੇਲਣੇ ਨਾਲ ਨਹੀਂ, ਪਿੱਛੋਂ ਧੱਕ ਧੱਕ ਕੇ ਨਿਕਲ ਜਾਣੀ।
ਵੇਲਣੇ ਨਾਲ ਇੱਕ ਵਾਰੀ ਕੱਢਿਆ ਸੀ।
ਲਿਆ ਮੈਂ ਕੱਢਦਾਂ, ਮੈਂ 1 ਮਿੰਟ ਚ ਕੱਢ ਦੇਣੀ। ਲਿਆ ਮੈਂ ਕੱਢਾਂ ਬੇਟਾ।
ਕੈਮਰੇ ਤੇ ਨਾ ਉਂਗਲੀ ਰੱਖੀ।
ਆ ਦੇਖ, ਮੈਂ ਇੱਕ ਅੰਗੂਠੇ ਨਾਲ ਹੀ ਦਬਾ ਕੇ ਕੱਢ ਦੇਣਾ।
ਆਹੋ, ਉਹਨੇ ਕਰਦੀ ਐ।
ਆਹ ਅਸੀਂ ਬਚਪਨ 'ਚ ਬਹੁਤ ਟ੍ਰਿਕ ਕੀਤੀ ਹੋਈ ਆ। ਅਸੀਂ ਨਾ ਇੱਥੋਂ ਪਤਾ, ਇੱਥੋਂ ਇਹਨੂੰ ਕੱਟ ਕੇ ਵੀ ਨਾ ਬਰੱਸ਼ ਦੇ ਨਾਲ ਘੁਮਾ ਕੇ ਵੀ ਕੱਢ ਲੈਂਦੇ।
ਨਹੀਂ, ਸਾਡਾ ਤਾਂ ਇੱਕੋ ਤਰੀਕਾ ਵਾ, ਕੱਟੋ ਉੱਤੋਂ, ਚਲੋ ਲਾਓ।
ਹਾਂ, ਇਹ ਇੱਥੋਂ
ਨਾ ਨਾ, ਅੱਧਾ ਚਿਰ ਫੇਰ ਚੱਲ ਪੈਂਦੀ ਆ।
ਹਾਂ, ਦੋ ਤੋਂ ਤਿੰਨ ਬਰੱਸ਼ ਹੋ ਜਾਂਦੇ ਇਹਦੇ ਵਿੱਚ। ਜਾ ਜਲਦੀ ਕਰਿਆ, ਤੈਨੂੰ ਬੜੀ ਪਸੰਦ ਆ ਨਾ, ਬੰਦ ਕਰਕੇ ਰੱਖ ਦੀਂ ਉੱਥੇ।
ਹੈਲੋ ਗਾਇਸ, ਆਹ ਵੇਖੋ ਮੇਰੇ ਦੋਸਤ, ਆਹ ਵੇਖੋ ਹਰਸ਼, ਆਹ ਵੇਖੋ ਜਸ਼ਨ। ਤੇ ਦੱਸੋ ਮੇਰੇ ਤੁਹਾਨੂੰ ਦੋਸਤ ਕਿੱਦਾਂ ਦੇ ਲੱਗੇ। ਆਹ ਵੇਖੋ ਮੇਰੀ ਮੰਮੀ ਗਾਇਸ, ਇਹਨਾਂ ਦਾ ਅਸਲੀ ਚੈਨਲ ਆ।
ਨਹੀਂ, ਤੇਰਾ ਵੀ ਹੈਗਾ।
ਆਹ ਵੰਸ਼ ਦੇ ਦੋਸਤ ਆ, ਜਿਹੜੇ ਕਿ ਵੰਸ਼ ਨੇ ਬਣਾਏ ਆ।
ਆਹ ਇਹਦਾ ਦੂਸਰਾ ਦੋਸਤ ਆ।
ਆਹ ਇਹਦਾ ਛੋਟਾ ਜਿਹਾ ਦੋਸਤ ਹੈ ਇੱਕ।
ਤੇ ਦੂਸਰਾ ਦੋਸਤ ਪਤਾ ਨਹੀਂ ਕਿੱਧਰ ਨਿਕਲਿਆ।
ਇੱਕ ਦੋਸਤ ਜਿਹੜਾ ਵਾ ਉਹ ਪਤਾ ਨਹੀਂ ਕਿੱਥੇ ਗਿਆ ਵਾ, ਤੇ ਇੱਕ ਦੋਸਤ ਜਿਹੜੀ ਸਹੇਲੀ ਸੀ ਉਹ ਕਿਤੇ ਹੋਰ ਸ਼ਿਫਟ ਹੋ ਗਈ ਆ, ਹਨਾ?
ਤੇ ਗਗਨ ਵਿਚਾਰਾ।
ਹੁਣ ਇਹ ਤਿੰਨ ਹੀ ਜਾਣੇ ਰਹਿ ਗਏ ਆ।
ਤੇ ਤਿੰਨਾਂ ਨੇ ਹੁਣ ਤਬਾਹੀ ਮਚਾ ਦੇਣੀ।